Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਕੁਝ ਗੱਲਾਂ ਬਾਤਾਂ, ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਚਾਰ ਪੰਜ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇੱਕ ਤਾਂ ਅਮਰੀਕਾ ਦੇ ਵਿੱਚ ਨੋ ਕਿੰਗਸ ਪ੍ਰਦਰਸ਼ਨ ਹੋਏ ਆ ਸੈਟਰਡੇ ਨੂੰ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਸੈਨ ਫਰਾਂਸਿਸਕੋ ਦੇ ਵਿੱਚ ਨੈਸ਼ਨਲ ਗਾਰਡ ਭੇਜੇ ਜਾ ਸਕਦੇ ਆ। ਤੀਜੀ ਗੱਲਬਾਤ ਕਰਨੀ ਆ, ਅਮਰੀਕਾ ਨੇ ਕੋਲੰਬੀਆ ਨੂੰ ਦਿੱਤੀ ਜਾਣ ਵਾਲੀ ਸਾਰੀ ਸਹਾਇਤਾ ਬੰਦ ਕਰ ਦਿੱਤੀ ਆ। ਚੌਥੀ, ਸ਼ਟਡਾਊਨ 20ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਤੇ ਇੱਕ ਗੱਲਬਾਤ ਕਰਨੀ ਹੈ, ਹਰਿਆਣਾ ਦੇ ਨੌਜਵਾਨ ਦੀ ਅਮਰੀਕਾ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕੀਤੀ ਗਈ। ਸਭ ਤੋਂ ਪਹਿਲੀ ਗੱਲਬਾਤ ਨੋ ਕਿੰਗਸ ਪ੍ਰੋਟੈਸਟ। ਜਦੋਂ ਦੇ ਰਾਸ਼ਟਰਪਤੀ Trump ਸੱਤਾ ਦੇ ਵਿੱਚ ਆਏ ਆ, ਉਹਦੇ ਤੋਂ ਬਾਅਦ ਦੋ ਤਿੰਨ ਗੱਲਾਂ ਬਹੁਤ ਜ਼ੋਰ ਸ਼ੋਰ ਨਾਲ ਹੋ ਰਹੀਆਂ। ਵਿਰੋਧ ਕੁਦਰਤੀ ਤੌਰ ਦੇ ਉੱਤੇ ਹੁੰਦੇ ਹੀ ਆ, ਹਮੇਸ਼ਾ ਹੀ ਵਿਰੋਧ ਹੋਇਆ। ਜਦੋਂ ਇੱਕ ਵਾਰੀ ਇੱਕ ਜਿੱਤ ਜਾਂਦਾ ਕੋਈ ਰਾਸ਼ਟਰਪਤੀ ਤਾਂ ਉਹਦੇ ਵਿਰੋਧ ਦੇ ਵਿੱਚ, ਜਦੋਂ ਪਹਿਲੀ ਵਾਰੀ Trump ਜਿੱਤੇ ਸੀ ਉਦੋਂ ਵੀ ਸੜਕਾਂ ਦੇ ਉੱਤੇ ਬਹੁਤ ਪ੍ਰਦਰਸ਼ਨ ਹੋਏ ਸੀ ਜਿੱਤਣ ਸਾਰ ਹੀ ਇਹਨਾਂ ਦੇ। ਪਰ ਹੁਣ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਵੀ ਰਾਸ਼ਟਰਪਤੀ Trump ਜਿਹੜੇ ਫੈਸਲੇ ਲੈ ਰਹੇ ਆ ਉਹ ਬਹੁਤ ਅਥਾਰਟੇਰੀਅਨ ਵੇ ਦੇ ਨਾਲ ਲੈ ਰਹੇ ਆ। ਇਹਦਾ ਮਤਲਬ ਕੀ ਆ ਕਿ ਉਹ ਕਾਨੂੰਨ ਦੀ, ਕਾਂਗਰਸ ਦੀ ਪਰਵਾਹ ਘੱਟ ਕਰਦੇ ਆ ਤੇ ਜਿਹੜਾ ਫੈਸਲਾ ਲੈਣਾ ਹੁੰਦਾ ਉਹ ਫੈਸਲੇ ਲੈ ਲੈਂਦੇ ਆ। ਉਹ ਇਸ ਤਰ੍ਹਾਂ ਬਿਹੇਵ ਕਰਦੇ ਆ ਜਿਵੇਂ ਇੱਕ ਕਿੰਗ ਹੋਣ, ਨਾ ਕਿ ਡੈਮੋਕ੍ਰੇਸੀ ਦੇ ਰਾਸ਼ਟਰਪਤੀ ਵਜੋਂ, ਸਗੋਂ ਕਿੰਗ ਵਜੋਂ ਉਹ ਆਪਣੇ ਆਪ ਨੂੰ ਇੱਦਾਂ ਸੋਚਦੇ ਆ। ਇਹ ਅਮਰੀਕਾ ਦੀ ਇੱਕ ਧਿਰ ਕਹਿ ਰਹੀ ਆ ਜਿਹਦੇ 'ਚ ਬਹੁਤ ਗਿਣਤੀ ਡੈਮੋਕਰੈਟਸ ਦੀ ਆ। ਉਹ ਕਹਿੰਦੇ ਵੀ ਇਹ ਤਰੀਕਾ ਠੀਕ ਨਹੀਂ ਆ। ਅਸਲ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ ਹੁਣ ਇਹ ਮਾਮਲਾ ਦੋਵਾਂ ਪਾਸਿਆਂ ਦੇ ਉੱਤੇ ਹੀ ਆ। ਕਈ ਫੈਸਲੇ ਜਿਹੜੇ ਰਾਸ਼ਟਰਪਤੀ Trump ਨੇ ਲਏ ਆ, ਮੰਨ ਲਓ ਕਿਸੇ ਥਾਂ ਦੇ ਉੱਤੇ ਨੈਸ਼ਨਲ ਗਾਰਡ ਭੇਜਣੇ ਸੀ, ਲੋਕਾਂ ਨੇ ਵਿਰੋਧ ਕੀਤਾ ਵੀ ਗਵਰਨਰ ਦੀ ਆਗਿਆ ਤੋਂ ਬਿਨਾਂ ਇਸ ਸਟੇਟ ਦੇ ਵਿੱਚ ਨੈਸ਼ਨਲ ਗਾਰਡ ਨਹੀਂ ਭੇਜੇ ਜਾ ਸਕਦੇ, ਪਰ ਰਾਸ਼ਟਰਪਤੀ Trump ਨੇ ਫਿਰ ਵੀ ਭੇਜ ਦਿੱਤੇ। ਅਦਾਲਤ ਦੇ ਵਿੱਚ ਕੇਸ ਚਲੇ ਗਿਆ, ਸਟੇਟ ਨੇ ਸੂ ਕਰ ਦਿੱਤਾ, ਅਦਾਲਤ ਨੇ ਫੈਸਲਾ ਦੇ ਦਿੱਤਾ ਕਿ ਹਾਂਜੀ ਠੀਕ ਆ ਜੀ, ਰਾਸ਼ਟਰਪਤੀ ਭੇਜ ਸਕਦੇ ਆ। ਰਾਸ਼ਟਰਪਤੀ ਜਿਹੜਾ ਵੀ ਫੈਸਲਾ ਲੈਂਦੇ ਉਹਦਾ ਕੋਈ ਆਧਾਰ ਕਾਨੂੰਨੀ ਤੌਰ ਦੇ ਉੱਤੇ ਬਣਾ ਲੈਂਦੇ ਆ ਤੇ ਉਹਦੇ ਤੋਂ ਬਾਅਦ ਲੱਗਦਾ ਇੱਦਾਂ ਹੈ ਕਿ ਇਹਨਾਂ ਨੇ ਫੈਸਲਾ ਮਰਜ਼ੀ ਨਾਲ ਲੈ ਲਿਆ। ਮੰਨ ਲਓ ਜੇ ਇਹ ਕਿਸੇ ਨਸ਼ੇ ਤਸਕਰ ਦੇ ਉੱਤੇ ਜਿਹੜਾ ਸਮੁੰਦਰਾਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਨਸ਼ਾ ਲਿਆ ਕੇ ਅਮਰੀਕਾ ਦੇ ਵਿੱਚ ਸਿੱਟ ਰਿਹਾ ਆ, ਉਹਦੇ ਉੱਤੇ ਹਮਲਾ ਕਰਕੇ ਉਹਨੂੰ ਉਡਾ ਦਿੰਦੇ ਆ। ਨਹੀਂ ਉਡਾ ਸਕਦੇ, ਕਿਸੇ ਨੂੰ ਫੜਨਾ ਹੁੰਦਾ, ਕੇਸ ਕਰਨਾ ਹੁੰਦਾ, ਪਰ ਜਿਹੜਾ ਅੱਤਵਾਦੀ ਗਰੁੱਪ ਹੋਵੇ ਉਹਨਾਂ ਨੂੰ ਇੱਦਾਂ ਕੀਤਾ ਜਾ ਸਕਦਾ। ਤੇ ਰਾਸ਼ਟਰਪਤੀ Trump ਇੱਥੇ ਇਹ ਕਹਿੰਦੇ ਆ ਕਿ ਨਾਰਕੋ ਟੈਰਰਿਸਟ, ਮਤਲਬ ਇਸ ਤਰ੍ਹਾਂ ਦੀਆਂ ਕਿੰਨੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਜਿੱਥੇ ਇੱਕ ਪਾਸੇ ਅਦਾਲਤ ਦਾ, ਦੂਜੇ ਪਾਸੇ ਰਾਸ਼ਟਰਪਤੀ Trump ਆ ਤੇ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦੇ ਉੱਤੇ ਇਤਰਾਜ਼ ਆ। ਹੁਣ ਇੱਕ ਧਿਰ ਜਿਹੜੀ ਕਹਿੰਦੀ ਆ ਕਿ ਇਹ ਰਾਜੇ ਵਾਂਗੂ ਵਿਹਾਰ ਕਰ ਰਿਹਾ, ਉਹਨਾਂ ਨੇ ਬੀਤੇ ਸ਼ਨੀਵਾਰ ਜਿਹੜਾ ਲੰਘ ਕੇ ਗਿਆ ਨੋ ਕਿੰਗਸ ਪ੍ਰਦਰਸ਼ਨ ਕੀਤੇ ਅਮਰੀਕਾ ਦੇ ਵਿੱਚ। ਦੱਸਿਆ ਜਾ ਰਿਹਾ ਕਿ 70 ਲੱਖ ਲੋਕ ਪੂਰੇ ਅਮਰੀਕਾ ਦੇ ਵਿੱਚ ਇਕੱਠੇ ਹੋਏ ਤੇ ਨੋ ਕਿੰਗਸ ਦਾ ਪ੍ਰੋਟੈਸਟ ਉਹਨਾਂ ਨੇ ਕੀਤਾ ਤੇ ਰਾਸ਼ਟਰਪਤੀ Trump ਦੀ ਸਰਕਾਰ ਦੇ ਵਿਰੋਧ ਦੇ ਵਿੱਚ ਜਿਹੜਾ ਮੈਸੇਜ ਸੀਗਾ, ਸਾਰੇ ਪ੍ਰੋਟੈਸਟ ਅਸਲ ਦੇ ਵਿੱਚ ਕਹਿਣਾ ਕੀ ਚਾਹੁੰਦੇ ਸੀ, ਉਹ ਸਾਫ਼ ਤੌਰ ਦੇ ਉੱਤੇ ਇਹ ਕਹਿੰਦੇ ਸੀ ਵੀ ਇਹ ਇੱਕ ਰਾਜੇ ਵਾਂਗੂ ਵਿਹਾਰ ਨਾ ਕਰਨ ਤੇ ਆਪਣੀ ਸ਼ਕਤੀ ਦੀ ਦੁਰਵਰਤੋਂ ਨਾ ਕਰਨ ਤੇ ਜਿਹੜੀਆਂ ਲੋਕਤੰਤਰਿਕ ਕਦਰਾਂ ਕੀਮਤਾਂ ਆ ਜਾਂ ਜਿਹੜੀਆਂ ਇੱਕ ਡੈਮੋਕ੍ਰੈਟਿਕ ਲਿਮਿਟਸ ਆ ਉਹਨਾਂ ਦਾ ਖਿਆਲ ਰੱਖਣ।
ਹੁਣ ਦੇਖਿਆ ਜਾਵੇ ਤੇ ਇਹ ਅਮਰੀਕਾ ਦੇ ਵਿੱਚ ਕੋਈ ਵੀ, ਜੇ ਇਹਦਾ ਦੂਜਾ ਲੌਜੀਕਲ ਪੱਖ ਦੇਖਿਆ ਜਾ ਕੇ, ਅਮਰੀਕਾ ਦੇ ਵਿੱਚ ਕੋਈ ਰਾਸ਼ਟਰਪਤੀ ਰਾਜੇ ਵਾਂਗੂ ਵਿਹਾਰ ਕਰ ਨਹੀਂ ਸਕਦਾ ਤੇ ਨਾ ਹੀ Trump ਕਰਦੇ ਆ। ਜਿੱਥੇ ਕਿਤੇ ਕਰਦੇ ਆ, ਅਦਾਲਤ ਰੋਕ ਲਾ ਲੈਂਦੀ ਆ। ਪਰ ਕਿਉਂਕਿ ਇਹ ਬਹੁ ਗਿਣਤੀ ਡੈਮੋਕਰੈਟਸ ਨੇ, ਉਹਨਾਂ ਦੇ ਵਿਰੋਧੀ ਨੇ, ਉਹਨਾਂ ਨੂੰ ਕੋਈ ਮੁੱਦਾ ਵੀ ਚਾਹੀਦਾ। ਸੋ ਇਹ ਮੁੱਦਾ ਕੁਛ ਹੱਦ ਤੱਕ ਹੈਗਾ ਆ, ਕੁਛ ਹੱਦ ਤੱਕ ਉਹਨਾਂ ਨੇ ਬਣਾ ਲਿਆ। ਟਰਨਆਊਟ ਕਹਿੰਦੇ ਬਹੁਤ ਹੋਇਆ, ਲੱਖ ਬੰਦਾ ਨਿਊਯਾਰਕ ਸ਼ਹਿਰ ਦੇ ਵਿੱਚ ਇਕੱਠਾ ਹੋਇਆ। ਜਿਹੜੇ ਛੋਟੇ-ਛੋਟੇ ਟਾਊਨਸ ਦੇ ਵਿੱਚ, ਪਾਰਕਾਂ ਦੇ ਵਿੱਚ ਕਿੰਨੀਆਂ ਮਤਲਬ ਉੱਥੇ ਰੈਲੀਆਂ ਅਮਰੀਕਾ ਦੇ ਵਿੱਚ ਹੋਈਆਂ। ਜਿਹੜਾ ਰਾਸ਼ਟਰਪਤੀ Trump ਦਾ ਰਿਐਕਸ਼ਨ ਆ, ਇਹ ਆਪਣੇ ਏਅਰ ਫੋਰਸ 1 ਦੇ ਉੱਤੇ ਫਲਾਈ ਕਰ ਰਹੇ ਸੀ, ਉਹਦੇ ਵਿੱਚੋਂ ਹੀ ਇਹਨਾਂ ਨੇ ਪੱਤਰਕਾਰਾਂ ਨੂੰ ਗੱਲਬਾਤ ਕਰਦਿਆਂ ਇਹ ਦੱਸਿਆ ਵੀ ਆਹ ਜਿਹੜੇ ਲੋਕ ਇਕੱਠੇ ਹੋਏ ਆ, ਇਹ ਰੀਅਲ ਅਮਰੀਕਾ ਦੇ ਲੋਕਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ, ਵੀ ਇਹ ਨਾ ਸਮਝੋ ਵੀ ਇਹ ਅਮਰੀਕਾ ਦੇ ਲੋਕ ਆ, ਇਹ ਤੇ ਸਿਰਫ ਜਿਹੜੇ ਕੁਝ ਲੋਕ ਇਕੱਠੇ ਹੋਏ ਨੇ। ਔਰ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਇਹ ਹੇਟ ਅਮਰੀਕਾ ਵਾਲੇ ਆ ਨੇ, ਜਿਹੜੇ ਲੋਕ ਅਮਰੀਕਾ ਨੂੰ ਨਫ਼ਰਤ ਕਰਦੇ ਆ। ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਵੀ ਉਹਨਾਂ ਦੀ ਹਾਂ 'ਚ ਹਾਂ ਮਿਲਾਈ ਹੈ ਤੇ ਨਾਲ ਹੀ ਉਹਨਾਂ ਦੀ ਸਟੇਟਮੈਂਟ ਨੂੰ ਬੈਕ ਕੀਤਾ ਵੀ ਇਹ ਠੀਕ ਆ ਗੱਲ, ਜਿਹੜੇ ਇਹ ਲੋਕ ਨੇ ਇਹ ਰੀਅਲ ਅਮਰੀਕਾ ਨੂੰ ਰਿਪਰੈਜ਼ੈਂਟ ਨਹੀਂ ਕਰ ਰਹੇ। ਸੋਸ਼ਲ ਮੀਡੀਆ ਦੇ ਉੱਤੇ ਰਿਸਪੌਂਸ, ਰਾਸ਼ਟਰਪਤੀ Trump ਤੇ ਜੇਡੀ ਵੈਂਸ ਨੇ ਸੋਸ਼ਲ ਮੀਡੀਆ ਦੇ ਉੱਤੇ ਕਈ ਮੀਮਸ ਜਿਹੜੇ ਆ ਉਹ ਇਹਦੇ ਸੰਬੰਧੀ ਕੀਤੇ ਆ ਸ਼ੇਅਰ। ਦੂਜਾ, ਇਹ ਸਾਰੇ ਕੁਝ ਦੇ ਵਿੱਚ ਜਿਹੜੇ ਪ੍ਰੋਟੈਸਟ ਆ, ਇਹਦਾ ਮਤਲਬ ਨੋ ਕਿੰਗਜ਼ ਅਮਰੀਕਾ ਦੇ ਵਿੱਚ ਇਸ ਡੈਮੋਕ੍ਰੇਸੀ ਨੂੰ ਬਚਾਉਣ ਦੇ ਨਾਂ ਦੇ ਉੱਤੇ ਕਿਹਾ ਗਿਆ। ਦੱਸਿਆ ਗਿਆ ਕਿ ਬਹੁਤ ਸਾਰੇ ਜਿਹੜੇ ਇਹ ਪ੍ਰਦਰਸ਼ਨ ਸੀਗੇ, ਇਹ ਸ਼ਾਂਤੀਪੂਰਵਕ ਰਹੇ ਆ। ਲੋਕਾਂ ਦੇ ਕੋਲ ਉਹਨਾਂ ਨੇ ਭਾਸ਼ਣ ਦਿੱਤੇ, ਉਹਨਾਂ ਦੇ ਹੱਥਾਂ ਦੇ ਵਿੱਚ ਸਾਈਨ ਸੀ, ਉਹਨਾਂ ਦੀਆਂ ਸਪੀਚਸ ਸੀਗੀਆਂ ਕਿ ਡੈਮੋਕ੍ਰੇਸੀ ਨੂੰ ਕਿੱਦਾਂ ਬਚਾਇਆ ਜਾ ਸਕਦਾ। ਲਗਭਗ ਇਹਨਾਂ ਨੇ ਜਿਹੜੀਆਂ ਸਾਰਾ ਕੁਝ ਉਸ ਤਰੀਕੇ ਦੇ ਨਾਲ, ਰਾਸ਼ਟਰਪਤੀ Trump ਨੇ ਇਹਨੂੰ ਸਿੱਧਾ ਕਿੱਦਾਂ ਰਾਜਨੀਤਿਕ ਡਰਾਮਾ ਕਿਹਾ, ਪੋਲੀਟੀਕਲ ਥੀਏਟਰ ਆ। ਪਰ ਦੂਜੇ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਲੋਕ ਸੀ, ਇਹਨਾਂ ਦੇ ਹੱਕ ਦੇ ਵਿੱਚ ਵੀ ਆਏ ਆ। ਸੋ ਪੋਲੀਟੀਕਲ ਇੰਪੈਕਟ ਇਹਦਾ ਕੀ ਪੈਂਦਾ, ਇਹ ਮਤਲਬ ਇੱਕ ਜਿਹੜੀ ਦਰਾੜ ਆ ਦੋਵਾਂ ਪਾਰਟੀਆਂ ਦੇ ਵਿੱਚ, ਅਮਰੀਕਾ ਦੇ ਲੋਕਾਂ ਦੇ ਵਿੱਚ, ਉਹਨੂੰ ਇਹਨੇ ਹੋਰ ਵੱਡਾ ਕਰ ਦਿੱਤਾ ਕਿ ਜਿਹੜੀ ਅਥਾਰਟੀ ਆ ਜਾਂ ਜਿਹੜਾ ਐਟੀਟਿਊਡ ਆ ਡੈਮੋਕ੍ਰੈਟਿਕ ਨੋਰਮਸ ਦੇ ਪ੍ਰਤੀ ਦੋਵਾਂ ਧਿਰਾਂ ਦਾ, ਉਹਦੇ ਸੰਬੰਧੀ ਕਾਫੀ ਸਵਾਲ ਜਿਹੜੇ ਇਹਦੇ ਵਿੱਚੋਂ ਪੈਦਾ ਹੋ ਗਏ ਆ। ਅਗਲੀ ਗੱਲਬਾਤ ਆ ਨੈਸ਼ਨਲ ਗਾਰਡ ਨੂੰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਭੇਜਣ ਦਾ। ਵਾਸ਼ਿੰਗਟਨ ਡੀਸੀ ਤੋਂ ਸ਼ੁਰੂ ਹੋਈ ਇਹ ਕਹਾਣੀ ਹੈ, ਇਸ ਵੇਲੇ ਅਮਰੀਕਾ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਹੀ। ਬਹੁਤ ਵੱਡਾ ਮਾਮਲਾ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਣਿਆ ਆ। ਜਿਨ੍ਹਾਂ ਸ਼ਹਿਰਾਂ ਦੇ ਵਿੱਚ ਰਾਸ਼ਟਰਪਤੀ Trump ਫੌਜ ਭੇਜਣਾ ਚਾਹੁੰਦੇ ਆ, ਉਹਨਾਂ ਦੇ ਵਿੱਚ ਸ਼ਹਿਰ ਇਹ ਕਹਿ ਰਹੇ ਆ, ਜਾਂ ਉਹ ਸਟੇਟ ਜਾਂ ਉਹ ਸ਼ਹਿਰ ਦੇ ਮੇਅਰ ਇਹ ਕਹਿੰਦੇ ਵੀ ਸਾਡੇ ਸਾਰਾ ਕੁਝ ਠੀਕ ਆ ਜੀ, ਸਾਡੇ ਕ੍ਰਾਈਮ ਸਾਰਾ ਕੁਝ ਥੱਲੇ ਆ ਰਿਹਾ ਤੇ ਤੁਸੀਂ ਇੱਥੇ ਭੇਜਣ ਦੀ ਲੋੜ ਨਹੀਂ ਆ। ਰਾਸ਼ਟਰਪਤੀ Trump ਕਹਿੰਦੇ ਆ ਵੀ ਇੱਥੇ ਕ੍ਰਾਈਮ ਦੀ ਹਾਲਤ ਬਹੁਤ ਮਾੜੀ ਹੈ, ਇਹਨੂੰ ਠੀਕ ਠਾਕ ਕਰਨ ਦੇ ਲਈ ਸਾਨੂੰ ਨੈਸ਼ਨਲ ਗਾਰਡ ਭੇਜਣੇ ਪੈਣੇ ਆ। ਇੱਕ ਇੱਕ ਕਰਕੇ ਕਈ ਸ਼ਹਿਰਾਂ ਦੇ ਵਿੱਚ ਇਹ ਕੁਝ ਹੋਇਆ ਤੇ ਹੁਣ ਜਿਹੜਾ ਅਗਲਾ ਸ਼ਹਿਰ ਚਰਚਾ ਦੇ ਵਿੱਚ ਆ, ਉਹ ਸੈਨ ਫਰਾਂਸਿਸਕੋ ਆ। ਸੈਨ ਫਰਾਂਸਿਸਕੋ ਦੇ ਵਿੱਚ ਇਹਨੂੰ ਰਾਸ਼ਟਰਪਤੀ Trump ਨੇ ਕ੍ਰਾਈਮ ਰਿਡਨ ਸਿਟੀਜ਼ ਦੇ ਵਿੱਚੋਂ ਇੱਕ ਕਿਹਾ, ਜਿੱਥੇ ਕ੍ਰਾਈਮ ਬਹੁਤ ਜ਼ਿਆਦਾ, ਔਰ ਆਪਾਂ ਸਾਰੇ ਜਾਣਦੇ ਵੀ ਹਾਂ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਸੈਨ ਫਰਾਂਸਿਸਕੋ ਦੇ ਵਿੱਚ ਜਿਹੜੇ ਕਿੰਨੇ ਬਿਜ਼ਨਸ ਨੇ, ਕਿੰਨੇ ਸਟੋਰ ਨੇ, ਕਿੰਨੇ ਆਊਟਲੈਟ ਨੇ ਜਿਹੜੇ ਆਪਣਾ ਕੰਮਕਾਰ ਬੰਦ ਕਰਕੇ ਹੋਰਲੀਆਂ ਸਟੇਟਾਂ ਦੇ ਵਿੱਚ ਚਲੇ ਗਏ ਜਾਂ ਹੋਰ ਸ਼ਹਿਰਾਂ ਦੇ ਵਿੱਚ ਚਲੇ ਗਏ। ਜਿਹੜੇ ਵੱਡੇ ਵੱਡੇ ਕਈ ਸੀਗੇ ਉੱਥੇ ਸਟੋਰ, ਕਿਉਂਕਿ ਨਿੱਤ ਭੰਨ ਤੋੜ ਆ, ਕੋਈ ਵੀ ਸਮਾਨ ਚੱਕ ਕੇ ਲੈ ਜਾਂਦਾ ਉੱਥੇ, ਹੋਮਲੈਸਨੈਸ ਤੇ ਜਿੰਨਾ ਕੁਝ ਉੱਥੇ ਕ੍ਰਾਈਮ ਦੇ ਵਿੱਚ ਵਾਧਾ ਹੋਇਆ, ਸੱਚਮੁੱਚ ਬਹੁਤ ਵੱਡੇ ਬਿਜ਼ਨਸ ਜਿਹੜੇ ਆ ਉਹ ਸੈਨ ਫਰਾਂਸਿਸਕੋ ਛੱਡ ਕੇ ਬਾਹਰ ਚਲੇ ਗਏ ਆ। ਹੁਣ ਰਾਸ਼ਟਰਪਤੀ ਟਰੰਪ ਨੇ ਸਾਰੇ ਕੁਝ ਦੇ ਦਿੱਤਾ ਕਿ ਇਹ ਕਿਹਾ ਕਿ ਜਿਹੜਾ ਸ਼ਹਿਰ ਆ ਜਿਵੇਂ ਸੈਨ ਫਰਾਂਸਿਸਕੋ ਆ, ਇਹ ਬਹੁਤ ਅਨਸੇਫ ਆ ਤੇ ਇਹਨੂੰ ਕਿਉਂਕਿ ਉੱਥੇ ਡੈਮੋਕ੍ਰੈਟਿਕ ਮੇਅਰ ਆ, ਕੈਲੀਫੋਰਨੀਆ ਦਾ ਗਵਰਨਰ ਵੀ ਡੈਮੋਕ੍ਰੈਟ ਆ, ਉਹ ਕਹਿੰਦੇ ਵੀ ਡੈਮੋਕ੍ਰੈਟਾਂ ਨੇ ਤਾਂ ਨਾਸ ਮਾਰ ਦਿੱਤਾ, ਬਹੁਤ ਬੁਰੀ ਤਰ੍ਹਾਂ ਰਨ ਕੀਤਾ ਇਹਨੂੰ ਤੇ ਅਸੀਂ ਇਹਨੂੰ ਦੁਬਾਰਾ ਫੇਰ ਠੀਕ ਕਰਨਾ, ਮੇਕ them great again, ਉਹ ਜਿਹੜਾ ਨਾਅਰਾ ਆ ਉਹਨਾਂ ਦਾ, ਉਹ ਕਹਿੰਦੇ ਠੀਕ ਠਾਕ ਕਰਨ ਦੇ ਲਈ ਸਾਨੂੰ ਇੱਥੇ ਨੈਸ਼ਨਲ ਗਾਰਡ ਟਰੂਪਸ ਜਿਹੜੇ ਆ ਉਹ ਭੇਜਣੇ ਪੈਣੇ। ਹੁਣ ਇਸ ਗੱਲ ਦਾ ਵਿਰੋਧ ਵੀ ਹੋ ਰਿਹਾ। ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਇਸ ਗੱਲ ਦਾ ਜਵਾਬ ਇਹ ਦਿੱਤਾ, ਉਹ ਕਹਿੰਦੇ "Nobody wants you there", ਵੀ ਇੱਥੇ "Nobody wants you here", ਵੀ ਇੱਥੇ ਤੁਹਾਨੂੰ ਕੋਈ ਵੀ ਨਹੀਂ ਚਾਹੁੰਦਾ। ਰਾਸ਼ਟਰਪਤੀ ਟਰੰਪ ਦੇ ਉੱਤੇ ਕਿਹਾ ਵੀ ਇਹ ਸਿੱਧਾ ਸਿੱਧਾ ਇਹਨੂੰ ਸ਼ਹਿਰ ਨੂੰ ਰੂਨ ਕਰਨ ਲੱਗੇ ਆ, ਇਹਨੂੰ ਬਰਬਾਦ ਕਰਨ ਲੱਗੇ ਆ ਜਾਣ ਬੁੱਝ ਕੇ। ਹੁਣ ਦੋ ਬਹੁਤ ਵੱਡੀਆਂ ਸਟੇਟਮੈਂਟਾਂ ਨੇ ਇਹ। ਇੱਕ ਦੇਸ਼ ਦਾ ਰਾਸ਼ਟਰਪਤੀ ਇਹ ਕਹਿ ਰਿਹਾ ਵੀ ਸ਼ਹਿਰ ਬਰਬਾਦ ਹੋ ਚੁੱਕਾ, ਮੈਂ ਇਹਨੂੰ ਗ੍ਰੇਟ ਬਣਾਉਣਾ ਆ। ਦੂਜਾ ਜਿਹੜਾ ਇੱਕ ਸਟੇਟ ਦਾ, ਸਭ ਤੋਂ ਵੱਡੀ ਸਟੇਟ ਦਾ ਗਵਰਨਰ ਆ ਤੇ ਜਿਹਨੇ ਹੋ ਸਕਦਾ ਅਗਲੀ ਵਾਰੀ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਹੋਣਾ, ਉਹ ਕਹਿੰਦਾ ਵੀ ਤੁਸੀਂ ਇੱਥੇ ਨੈਸ਼ਨਲ ਗਾਰਡ ਟਰੂਪਸ ਭੇਜ ਕੇ ਇਹਨੂੰ ਬਰਬਾਦ ਕਰਨ ਲੱਗੇ ਹੋ। ਕਿ ਇਸ ਗੱਲ ਨੂੰ ਸੱਚੀ ਸਮਝਿਆ ਜਾਵੇ? ਮਾਮਲਾ ਬੜਾ ਸਪਸ਼ਟ ਆ ਕਿ ਪੋਲੀਟੀਕਲੀ ਸਾਰਾ ਕੁਝ ਹੈਗਾ, ਪਰ ਸੱਚਾਈ ਇਹ ਆ, ਅੰਕੜੇ ਭਾਵੇਂ ਕੁਝ ਵੀ ਕਹਿੰਦੇ ਹੋਣ, ਪਰ ਪਿਛਲੇ ਕੁਝ ਸਮੇਂ ਦੇ ਵਿੱਚ ਸੈਨ ਫਰਾਂਸਿਸਕੋ ਦੇ ਵਿੱਚ ਕ੍ਰਾਈਮ ਦੇ ਵਿੱਚ ਬਹੁਤ ਵਾਧਾ ਹੋਇਆ, ਬਹੁਤ ਜ਼ਿਆਦਾ ਉੱਥੇ ਕ੍ਰਾਈਮ ਹੋਇਆ ਆ। ਸੈਨ ਫਰਾਂਸਿਸਕੋ ਦੇ ਵਿੱਚ ਹੁਣ ਇਸ ਚੀਜ਼ ਦਾ ਕੀ ਹੁੰਦਾ, ਜਿਹੜਾ ਸੈਨ ਫਰਾਂਸਿਸਕੋ ਦੇ ਅਫੀਸ਼ੀਅਲਸ ਨੇ ਉਹਨਾਂ ਨੇ ਬਹੁਤ ਸਖਤੀ ਨਾਲ ਇਸ ਚੀਜ਼ ਦਾ ਵਿਰੋਧ ਕੀਤਾ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਟਰੰਪ ਦੇ ਟਰੂਪ ਜਾਂ ਕੋਈ ਵੀ ਅਥਾਰਟੇਰੀਅਨ ਜਿਹੜਾ ਕ੍ਰੈਕਡਾਊਨ ਆ ਇੱਥੇ ਹੋਵੇ। ਮੇਅਰ ਤੇ ਜਿਹੜਾ ਲੋਕਲ ਕ੍ਰਾਈਮ ਆ, ਉਹ ਕਹਿੰਦੇ ਅਸਲ ਦੇ ਵਿੱਚ 30% ਥੱਲੇ ਆ ਗਿਆ। ਇਹੀ ਮਾਮਲਾ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਇਆ ਸੀ। ਉੱਥੇ ਮੇਅਰ ਕਹਿੰਦਾ ਸੀ ਵੀ ਕ੍ਰਾਈਮ ਜਿਹੜਾ ਪਿਛਲੀ ਵਾਰ ਨਾਲੋਂ 30% ਘੱਟ ਆ ਤੇ ਰਾਸ਼ਟਰਪਤੀ ਕਹਿ ਰਹੇ ਸੀ ਕ੍ਰਾਈਮ ਵੱਧ ਆ। ਉਹੀ ਗੱਲ ਹੁਣ ਇੱਥੇ ਸੈਨ ਫਰਾਂਸਿਸਕੋ ਦੇ ਵਿੱਚ ਆ, ਸੱਚ ਕੀ ਆ ਪਤਾ ਨਹੀਂ। ਬਹੁਤ ਇੱਕ ਟੈਕ ਬਿਲੀਅਨਰ ਨੇ ਇੱਥੇ ਦੇ, ਮਾਰਕ ਬੈਨੀਓਫ, ਜਿਹੜੇ ਸੇਲਜ਼ ਫੋਰਸ ਦੇ ਸੀਈਓ ਨੇ। ਪਹਿਲਾਂ ਉਹਨਾਂ ਨੇ ਇਸ ਚੀਜ਼ ਦੀ ਸਪੋਰਟ ਕੀਤੀ ਸੀ ਵੀ ਹਾਂਜੀ ਠੀਕ ਹੈ, ਇੱਥੇ ਲਾਅ ਐਂਡ ਆਰਡਰ ਨੂੰ ਠੀਕ ਠਾਕ ਕਰਨ ਦੇ ਲਈ ਰਾਸ਼ਟਰਪਤੀ ਟਰੰਪ ਨੂੰ ਫੌਜ ਭੇਜਣੀ ਚਾਹੀਦੀ ਹੈ। ਹੁਣ ਉਹ ਇਸ ਗੱਲ ਦੇ ਉਲਟ ਹੋ ਗਏ ਆ ਕਿ ਨਹੀਂ, ਇਹ ਠੀਕ ਨਹੀਂ ਸੀ। ਹੁਣ ਇਹ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਪਹਿਲਾਂ ਕੋਸ਼ਿਸ਼ ਕੀਤੀ ਆ ਨੈਸ਼ਨਲ ਗਾਰਡ ਨੂੰ ਜਿਹੜੇ ਮੈਮਫਿਸ ਦੇ ਵਿੱਚ, ਸ਼ਿਕਾਗੋ ਦੇ ਵਿੱਚ ਜਾਂ ਪੋਰਟਲੈਂਡ ਦੇ ਵਿੱਚ ਭੇਜਣ ਦੀ, ਜਿਹਦੇ ਤੋਂ ਬਾਅਦ ਲਾ ਸੂਟ ਹੋਏ ਆ। ਸਟੇਟ ਲੀਡਰਸ ਨੇ ਇਸ ਚੀਜ਼ ਦਾ ਵਿਰੋਧ ਕੀਤਾ ਆ ਵੀ ਅਸੀਂ ਨਹੀਂ ਚਾਹੁੰਦੇ, ਪਰ ਉਹਦੇ ਬਾਵਜੂਦ ਵੀ ਇਹ ਸਾਰੇ ਕੁਛ ਦੇ ਜਿਹੜੀ ਮਿਲਟਰੀ ਡਿਪਲੋਇਮੈਂਟ ਦੇ ਜਿਹੜੇ ਫੈਡਰਲ ਟਰੂਪਸ ਨੇ, ਉਹਨਾਂ ਨੂੰ ਤੁਸੀਂ ਮੈਮਫਿਸ ਦੇ ਵਿੱਚ ਜਿਹੜੇ ਪੈਟਰੋਲ ਕਰਦੇ ਦੇਖ ਸਕਦੇ ਆ। ਰਾਸ਼ਟਰਪਤੀ ਟਰੰਪ ਇਸ ਗੱਲ ਦੇ ਉੱਤੇ ਜ਼ੋਰ ਲਾ ਰਹੇ ਆ ਕਿ ਜਿਹੜਾ ਮਿਲਟਰੀ ਡਿਪਲੋਇਮੈਂਟ ਆ, ਇਹਨੂੰ ਜਿਹੜਾ ਇੱਥੇ ਜ਼ਰੂਰੀ ਆ। ਸ਼ਿਕਾਗੋ ਦੇ ਕੇਸ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਅਮਰੀਕਾ ਦੀ US supreme court ਨੂੰ ਇਹ ਕਿਹਾ ਸੀ ਕਿ ਤੁਸੀਂ ਟਰੂਪਸ ਡਿਪਲੋਇਮੈਂਟ ਨੂੰ ਅਪਰੂਵ ਕਰ ਦਿਓ। ਲੋਅਰ ਕੋਰਟ ਨੇ ਇਸ ਚੀਜ਼ ਨੂੰ ਬਲੌਕ ਕਰ ਦਿੱਤਾ ਵੀ ਇਹ ਸਿਵਲ ਰਾਈਟ ਕੰਟਰੋਲ ਦੀ ਵਾਇਓਲੇਸ਼ਨ ਆ। ਪੋਰਟਲੈਂਡ ਦੇ ਕੇਸ ਦੇ ਵਿੱਚ ਹੋਇਆ ਕੀ ਸੀ? ਕੋਰਟ ਨੇ ਵਕਤੀ ਤੌਰ ਦੇ ਉੱਤੇ, ਟੈਂਪਰੇਰੀ ਅਸਥਾਈ ਤੌਰ ਦੇ ਉੱਤੇ ਟਰੰਪ ਦੇ ਇਸ ਫੈਸਲੇ ਦੇ ਉੱਤੇ ਰੋਕ ਲਾ ਦਿੱਤੀ ਕਿ ਤੁਸੀਂ ਇੱਥੇ ਨਹੀਂ ਭੇਜ ਸਕਦੇ। ਔਰੇਗਨ ਦੇ ਲੋਕਲ ਲੀਡਰ ਇਹ ਕਹਿੰਦੇ ਆ ਕਿ ਜਿਹੜੇ ਪ੍ਰੋਟੈਸਟਸ ਨੇ ਬਹੁਤੇ ਜਿਹੜੇ ਪੀਸਫੁਲ ਨੇ, ਵਾਇਲੈਂਟ ਨਹੀਂ, ਇਸ ਕਰਕੇ ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਬਹੁਤ ਸਾਰੇ ਸੈਨੇਟਰ ਤੇ ਜਿਹੜੇ ਰਾਈਟ ਗਰੁੱਪ ਹੈਗੇ, ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਰਾਸ਼ਟਰਪਤੀ ਜਿਸ ਤਰੀਕੇ ਨਾਲ ਟਰੂਪਸ ਨੂੰ ਇਸ ਤਰੀਕੇ ਨਾਲ ਭੇਜ ਰਹੇ ਆ, ਇਹ ਅਨਕਨਸਟੀਟਿਊਸ਼ਨਲ ਆ, ਇਹ ਇਦਾਂ ਨਹੀਂ ਹੋਣਾ ਚਾਹੀਦਾ ਤੇ ਇਹਦੇ ਨਾਲ ਕਿਤੇ ਨਾ ਕਿਤੇ ਵੱਡਾ ਨੁਕਸਾਨ ਜਿਹੜਾ ਜਾਂ ਇੱਕ ਕਿਸਮ ਦੀ ਅਨਸਰਟਨਟੀ ਆ, ਉਹ ਇੱਥੇ ਪੈਦਾ ਹੋ ਸਕਦੀ ਆ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਅਨਾਉਂਸਮੈਂਟ ਕੀਤੀ ਆ ਕਿ ਅਮਰੀਕਾ ਆਪਣੀ ਸਾਰੀ ਪੇਮੈਂਟ ਜਿੰਨੀ ਕੋਲੰਬੀਆ ਨੂੰ ਜਾਂ ਮਦਦ ਦਿੰਦਾ ਸੀ, ਉਹਨੂੰ ਫੌਰੀ ਤੌਰ ਦੇ ਉੱਤੇ ਬੰਦ ਕਰ ਰਹੇ ਆ। USAID ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪਹਿਲੇ ਰਾਸ਼ਟਰਪਤੀ ਟਰੰਪ ਦੇ ਕਹਿਣ ਤੇ ਕੱਟ ਲੱਗ ਚੁੱਕਿਆ। ਲੌਜਿਕ ਬੜਾ ਸਿੱਧਾ ਆ ਕਿ ਅਸੀਂ ਪਹਿਲਾਂ ਆਪਣੇ ਦੇਸ਼ ਦਾ ਸੋਚਣਾ, ਅਸੀਂ ਦੂਜੇ ਦੇਸ਼ਾਂ ਬਾਰੇ ਬਾਅਦ 'ਚ ਸੋਚਾਂਗੇ, ਕਿਸੇ ਨੂੰ ਕਿੰਨੀ ਮਦਦ ਕਰਨੀ ਹੈ, ਕਿਸੇ ਨੂੰ ਨਹੀਂ ਮਦਦ ਕਰਨੀ। ਸਿੱਧੀ ਸਿੱਧੀ ਉਹਨਾਂ ਨੇ ਕੱਟ ਕਰ ਦਿੱਤੀ ਸੀ। ਜਿੰਨੇ ਬੰਦੇ ਬਾਹਰ ਕੰਮ ਕਰਦੇ ਸੀ ਬਾਹਰਲੇ ਦੇਸ਼ਾਂ ਦੇ ਵਿੱਚ, ਸਾਰੇ ਦੇ ਸਾਰੇ ਵਾਪਸ ਬੁਲਾ ਲਏ ਸੀ। ਕੋਲੰਬੀਆ ਨੂੰ ਮਦਦ ਰੋਕਣ ਦਾ ਕਾਰਨ ਹੋਰ ਆ। ਇਹਦਾ ਕਾਰਨ ਇਹ ਦੱਸਿਆ ਕਿ ਕੋਲੰਬੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਪੈਟਰੋਸ, ਵੀ ਇਹ ਅਸਲ ਦੇ ਵਿੱਚ ਉਹ ਕੁਝ ਨਹੀਂ ਕਰ ਰਹੇ ਜੋ ਕੁਝ ਇਹਨਾਂ ਨੂੰ ਕਰਨਾ ਚਾਹੀਦਾ। ਕੋਲੰਬੀਆ ਦੇ ਵਿੱਚ ਡਰੱਗ ਪ੍ਰੋਡਕਸ਼ਨ ਬਹੁਤ ਆ। ਜਿੰਨੀ ਵੱਡੀ ਮਾਤਰਾ ਦੇ ਵਿੱਚ ਉੱਥੇ ਨਸ਼ਾ ਬਣਦਾ ਤੇ ਸਾਰੇ ਦਾ ਸਾਰਾ ਨਸ਼ਾ ਬਣ ਕੇ ਅਮਰੀਕਾ ਨੂੰ ਭੇਜਿਆ ਜਾਂਦਾ ਤੇ ਅਮਰੀਕਾ ਉਸ ਦੇਸ਼ ਦੀ ਮਦਦ ਕਰ ਰਿਹਾ ਬਹੁਤ ਵੱਡੇ ਪੱਧਰ ਦੇ ਉੱਤੇ। ਹੁਣ ਉਹ ਮਦਦ ਰਾਸ਼ਟਰਪਤੀ ਟਰੰਪ ਨੇ ਬੰਦ ਕਰ ਦਿੱਤੀ। ਉਹ ਕਹਿੰਦੇ ਜਾਂ ਤਾਂ ਜਿਹੜਾ ਰਾਸ਼ਟਰਪਤੀ ਆ, ਇਹ ਇਸ ਗੱਲ ਦੇ ਉੱਤੇ ਸਖਤੀ ਵਰਤੇ, ਪੈਟਰੋ ਜਿਹੜੇ ਰਾਸ਼ਟਰਪਤੀ ਨੇ ਉੱਥੋਂ ਦੇ, ਨਹੀਂ ਤਾਂ ਅਸੀਂ ਤੁਹਾਨੂੰ ਸਾਰੇ ਦੇ ਸਾਰੀ ਏਡ ਬੰਦ ਕਰ ਰਹੇ ਹਾਂ ਤੇ ਉਹ ਉਹਨਾਂ ਨੇ ਕਰ ਦਿੱਤੀ ਆ। ਅਮਰੀਕਾ ਨੇ ਜਿਹੜੀ 210 ਮਿਲੀਅਨ ਦੀ ਏਡ ਕੋਲੰਬੀਆ ਨੂੰ ਦਿੱਤੀ ਸੀ ਇਸ ਸਾਲ ਦੇ ਵਿੱਚ, 210 ਮਿਲੀਅਨ ਦੀ, ਜਿਹਦੇ ਵਿੱਚ 31 ਮਿਲੀਅਨ ਡਾਲਰ ਕਿਸਾਨਾਂ ਦੀ ਮਦਦ ਦੇ ਲਈ ਸੀਗਾ, ਇਹ ਸਾਰੀ ਦੀ ਸਾਰੀ ਹੁਣ ਬੰਦ ਕਰ ਦਿੱਤੀ ਹੈ ਵੀ ਅਸੀਂ ਨਹੀਂ ਦੇਣੀ। ਅਮਰੀਕਾ ਕਿਉਂਕਿ ਅਮੀਰ ਦੇਸ਼ ਆ, ਇਹਨਾਂ ਕੋਲੇ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਕਿਹਾ ਜਾਂਦਾ ਵੀ ਇਹਨਾਂ ਦਾ ਫਰਜ਼ ਬਣਦਾ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੀ ਮਦਦ ਕਰਨ ਤੇ ਉਸੇ ਜਿਹੜੇ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਇਹ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਦਵਾਈਆਂ, ਫੂਡ ਤੇ ਬਹੁਤ ਕੁਝ ਜਿਹੜਾ ਕਿ ਬਿਲੀਅਨਸ ਆਫ ਡਾਲਰਸ ਦੇ ਵਿੱਚ ਹੁੰਦਾ, ਉਹ ਦਿੰਦੇ ਆ। ਇਹਦੇ ਸਾਰੇ ਦੇ ਉੱਤੇ ਰਾਸ਼ਟਰਪਤੀ ਟਰੰਪ ਨੇ ਪਿਛਲੇ ਸਮੇਂ ਦੇ ਵਿੱਚ ਕੱਟ ਲਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਕੱਟ ਦੇ ਪਿੱਛੇ ਇਹਨਾਂ ਦਾ ਆਪਣਾ ਲੌਜਿਕ ਆ। ਰਾਸ਼ਟਰਪਤੀ ਟਰੰਪ ਇਹ ਕਹਿ ਰਹੇ ਆ ਕਿ ਅਮਰੀਕਾ ਦਾ ਪੈਸਾ ਕੋਲੰਬੀਆ ਨੂੰ ਇੱਕ ਜਿਹੜਾ ਅਸੀਂ ਬਹੁਤ ਮਤਲਬ ਲੰਬਾ ਸਮਾਂ ਬਰਬਾਦੀ ਕੀਤੀ ਹੈ ਸਾਰਾ ਕੁਝ ਦੇ ਕੇ, ਕਿਉਂਕਿ ਕੋਲੰਬੀਆ ਉਹ ਰਿਜ਼ਲਟ ਨਹੀਂ ਲੈ ਕੇ ਆ ਰਿਹਾ ਜਿਹੜੇ ਚਾਹੀਦੇ। ਰਿਜ਼ਲਟ ਦਾ ਕੀ ਆ ਕਿ ਡਰੱਗ ਉੱਥੋਂ ਬੰਦ ਕਰੇ ਜਿੰਨੀ ਉੱਥੇ ਡਰੱਗ ਆ। ਉਲਟਾ ਇਹਨਾਂ ਨੇ ਹੁਣ ਇਹ ਕਹਿ ਦਿੱਤਾ ਕਿ ਨਵੇਂ ਟੈਰਿਫ, ਯਾਨੀ ਕਿ ਫੈਡਰਲ ਟੈਕਸਸ ਜਿਹੜੇ ਨੇ, ਉਸ ਕੋਲੰਬੀਆ ਦੇ ਸਮਾਨ ਦੇ ਉੱਤੇ ਲਾ ਦਿੱਤੇ ਆ। ਹੁਣ ਜਿਹੜੇ ਕੁਝ ਕੋਲੰਬੀਅਨ ਗਰੁੱਪ ਹੈਗੇ ਆ ਜਿਹੜੇ ਇਹਦੇ ਵਿੱਚ ਇਨਵੋਲਵ ਨੇ ਡਰੱਗ ਟ੍ਰੈਫਿਕਿੰਗ ਦੇ ਵਿੱਚ, ਟਰੰਪ ਕਹਿੰਦੇ ਆ ਕਿ ਪੈਟਰੋ ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ।
ਰਾਸ਼ਟਰਪਤੀ ਪੈਟਰੋ ਦਾ ਰਿਐਕਸ਼ਨ ਇਹ ਸਾਰੇ ਕੁਛ ਦੇ ਉੱਤੇ, ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੇ ਅਫੀਸ਼ੀਅਲੀ ਕੋਈ ਹਜੇ ਤੱਕ ਤੇ ਰਿਸਪੌਂਡ ਇਹਨੂੰ ਨਹੀਂ ਕੀਤਾ, ਪਰ ਜਿਹੜਾ ਲੱਗਦਾ ਆ ਕਿ ਇਹ ਚੀਜ਼ ਆਉਣ ਵਾਲੇ ਇਸ ਸਮੇਂ ਦੇ ਵਿੱਚ ਜਿਹੜੀ ਸਥਿਤੀ ਆ ਉਹ ਕਾਫੀ ਜ਼ਿਆਦਾ ਟੈਂਸ ਹੋ ਜੂਗੀ ਔਰ ਜਿਹੜੀ ਰੀਜਨਲ ਸਿਚੁਏਸ਼ਨ ਆ ਉੱਥੋਂ ਦੀ। ਇਹ ਡਿਸੀਜਨ ਉਸ ਵੇਲੇ ਆਇਆ ਜਦੋਂ ਅਮਰੀਕਾ ਦੀ ਮਿਲਟਰੀ ਲਗਾਤਾਰ ਕੈਰੇਬੀਅਨ ਦੇ ਵਿੱਚ ਉੱਥੇ ਬੋਟਸ ਨੂੰ ਟਾਰਗੇਟ ਕਰ ਰਹੀ ਹੈ ਜਿਹੜੇ ਇਲੀਗਲ ਡਰੱਗ ਲੈ ਕੇ ਆ ਰਹੇ ਆ। ਹੁਣ ਇਹਦਾ ਡਿਪਲੋਮੈਟਿਕ ਇੰਪੈਕਟ ਵੀ ਸਾਰੇ ਕੁਛ ਦੇ ਉੱਤੇ ਪਊਗਾ। ਡਰੱਗ ਕਾਰਟਲ ਦੇ ਨਾਲ ਲੜਾਈ ਤੇ ਰੂਰਲ ਡਿਵੈਲਪਮੈਂਟ ਦੇ ਉੱਤੇ ਜੋ ਕੁਛ ਅਸਰ ਆ, ਜਦੋਂ ਵੱਡੇ ਪੱਧਰ ਤੇ ਇਹਨੂੰ ਦੇਖਿਆ ਜਾ ਰਿਹਾ ਤੇ ਰਾਸ਼ਟਰਪਤੀ Trump ਵੱਡੀਆਂ ਤਬਦੀਲੀਆਂ ਸਾਰੇ ਕੁਛ ਦੇ ਵਿੱਚ US ਜਾਂ ਲੈਟਿਨ ਅਮਰੀਕਾ ਦੇ ਜਿਹੜੇ ਰਿਲੇਸ਼ਨਸ ਨੇ ਉਸ ਖਿੱਤੇ ਦੇ ਵਿੱਚ, ਉੱਥੇ ਬਹੁਤ ਵੱਡਾ ਅਸਰ ਸਾਰੇ ਕੁਛ ਦੇ ਉੱਤੇ ਇਹਨਾਂ ਦਾ ਪੈਣ ਜਾ ਰਿਹਾ। ਅਗਲੀ ਗੱਲਬਾਤ ਸ਼ਟਡਾਊਨ ਸੰਬੰਧੀ। ਆਪਾਂ ਪਿਛਲੇ 20 ਦਿਨ ਤੋਂ ਲਗਭਗ ਇੱਕ ਅੱਧਾ ਦਿਨ ਛੱਡ ਕੇ ਸ਼ਟਡਾਊਨ ਬਾਰੇ ਗੱਲਬਾਤ ਕਰਦੇ ਆਏ ਹਾਂ ਤੇ ਸ਼ਟਡਾਊਨ ਇਸ ਵੇਲੇ ਲਗਾਤਾਰ ਚੱਲ ਰਿਹਾ। ਭਾਵੇਂ ਵਕਤੀ ਤੌਰ ਦੇ ਉੱਤੇ ਇਹਦਾ ਅਸਰ ਆਮ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਅਸਰ ਜਿੱਦਾਂ ਜਿੱਦਾਂ ਅੱਗੇ ਚੱਲੀ ਜਾਣਾ, ਇਹਦਾ ਅਸਰ ਹੋਰ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਪਈ ਜਾਣਾ। ਸ਼ਟਡਾਊਨ ਦਾ ਮਤਲਬ ਕੀ ਹੈ ਕਿ ਸਰਕਾਰ ਕੋਲੇ ਪੈਸੇ ਹੈ ਨਹੀਂ। ਪੈਸੇ ਤਾਂ ਸਰਕਾਰ ਕੋਲ ਹੈਗੇ ਆ, ਪਰ ਖਰਚਣ ਲਈ ਮਨਜ਼ੂਰੀ ਹੈ ਨਹੀਂ। ਸੈਨੇਟ ਨੇ ਜਿਹੜੀ ਕਾਂਗਰਸ ਨੇ, ਮਾਫੀ ਚਾਹੁੰਦੇ ਆ, ਉਹ ਬਜਟ ਨਹੀਂ ਪਾਸ ਕੀਤਾ ਵੀ ਕਿੰਨੇ ਪੈਸੇ ਤੁਸੀਂ ਖਰਚ ਸਕਦੇ ਆ ਜਾਂ ਕਿੰਨੇ ਪੈਸੇ ਤੁਸੀਂ ਨਹੀਂ ਖਰਚ ਸਕਦੇ। ਡਿਸਪਿਊਟ ਆਪਾਂ ਸਾਰੇ ਜਾਣਦੇ ਹਾਂ ਡੈਮੋਕ੍ਰੈਟ ਤੇ ਰਿਪਬਲਿਕਨ ਦਾ ਹੈਲਥ ਕੇਅਰ ਸਬਸਿਡੀਜ਼ ਨੂੰ ਲੈ ਕੇ ਆ। ਡੈਮੋਕ੍ਰੈਟ ਕਹਿੰਦੇ ਆ ਕਿ ਹੈਲਥ ਕੇਅਰ ਸਬਸਿਡੀਜ਼ ਬਾਰੇ ਫੈਸਲਾ ਕਰੋ ਤੇ ਫਿਰ ਅਸੀਂ ਅਲਾਉ ਕਰ ਦਾਂਗੇ, ਅਸੀਂ ਸ਼ਟਡਾਊਨ ਓਪਨ ਕਰ ਦਾਂਗੇ, ਅਸੀਂ ਤੁਹਾਡਾ ਸਾਰਾ ਬਜਟ ਪਾਸ ਕਰ ਦਾਂਗੇ। ਰਿਪਬਲਿਕਨ ਇਹ ਕਹਿੰਦੇ ਆ ਕਿ ਤੁਸੀਂ ਪਹਿਲਾਂ ਪਾਸ ਕਰੋ ਇਹਨੂੰ, ਫਿਰ ਉਹ ਤੋਂ ਬਾਅਦ ਅਸੀਂ ਹੈਲਥ ਕੇਅਰ ਸਬਸਿਡੀਜ਼ ਬਾਰੇ ਗੱਲਬਾਤ ਕਰਾਂਗੇ। ਦੋਵੇਂ ਇੱਕ ਗੱਲ ਦੇ ਉੱਤੇ ਫਸੇ ਪਏ ਨੇ। ਗਵਰਨਮੈਂਟ ਸ਼ਟਡਾਊਨ ਆ, ਬੰਦ ਆ, ਕਲੋਜ਼ਡ ਆ, ਤਾਲਾਬੰਦੀ ਆ, ਸਰਕਾਰ ਦਾ ਕੰਮਕਾਜ ਇਸ ਵੇਲੇ ਰੁਕਿਆ ਆ। ਸੈਨੇਟਰ ਦੇ ਲਾਅ ਮੇਕਰ ਜਿਹੜੇ ਨੇ, ਉਹਨਾਂ ਨੂੰ ਮੰਨਿਆ ਜਾ ਰਿਹਾ ਕਿ ਉਹ ਵਾਸ਼ਿੰਗਟਨ ਦੇ ਵਿੱਚ ਜਲਦੀ ਇਕੱਠੇ ਹੋ ਰਹੇ ਆ ਵੀ ਇਹਦੇ ਉੱਤੇ ਡੀਲ ਦੇ ਉੱਤੇ ਕੋਈ ਨਾ ਕੋਈ ਕੰਮ ਕੀਤਾ ਜਾਵੇ। ਵੱਡਾ ਇੰਪੈਕਟ ਇਹ ਸਾਰੇ ਕੁਝ ਦਾ ਸ਼ਟਡਾਊਨ ਦਾ ਜਿਹੜਾ ਇਸ ਵੇਲੇ ਪੈ ਰਿਹਾ, ਉਹ ਵੱਖ-ਵੱਖ ਡਿਪਾਰਟਮੈਂਟਸ ਦੇ ਉੱਤੇ ਪੈ ਰਿਹਾ। ਕੁਝ ਸੇਵਾਵਾਂ ਜ਼ਰੂਰੀ ਨੇ, ਉਹਨਾਂ ਦੇ ਵਿੱਚ ਸਾਰਾ ਕੰਮਕਾਰ ਚੱਲਦਾ ਰਹਿੰਦਾ, ਉੱਥੇ ਅਸਰ ਨਹੀਂ ਪੈਂਦਾ। ਕੁਝ ਸੇਵਾਵਾਂ ਜਿਹੜੀਆਂ ਗੈਰ ਜ਼ਰੂਰੀ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਜਾਂ ਉਹਨਾਂ ਤੇ ਅਸਰ ਪਾ ਦਿੱਤਾ ਜਾਂਦਾ। ਲੋਕਾਂ ਨੂੰ ਜਿਹੜੇ ਜੌਬਸ ਦੇ ਉੱਤੋਂ ਘਰਾਂ ਨੂੰ ਭੇਜ ਦਿੱਤਾ ਜਾਂਦਾ, ਫਰਲੋ ਦੇ ਉੱਤੇ ਭੇਜ ਦਿੱਤਾ ਜਾਂਦਾ, ਲੇ ਆਫਸ ਕੀਤੀਆਂ ਜਾਂਦੀਆਂ। ਪਰ ਇੱਕ ਡਿਪਾਰਟਮੈਂਟ ਆਫ ਐਨਰਜੀ ਆ, ਸਪੈਸ਼ਲੀ ਉਸ ਡਿਪਾਰਟਮੈਂਟ ਆਫ ਐਨਰਜੀ ਦੇ ਵਿੱਚੋਂ ਵੀ ਉਹ ਏਜੰਸੀ ਜਿਹੜੀ ਅਮਰੀਕਾ ਦੇ ਨਿਊਕਲੀਅਰ ਵੈਪਨ ਨੂੰ ਕੰਟਰੋਲ ਕਰਦੀ ਆ, ਜਿੱਥੇ ਪਰਮਾਣੂ ਹਥਿਆਰ ਬਣਦੇ ਆ, ਉਹਨਾਂ ਸਾਰਿਆਂ ਨੂੰ ਕੰਟਰੋਲ ਕਰਨ ਵਾਲੀ ਜਿਹੜੀ ਏਜੰਸੀ ਆ, ਉਹਦੇ ਤੱਕ ਇਹਦਾ ਅਸਰ ਪਹੁੰਚਣਾ ਸ਼ੁਰੂ ਹੋ ਗਿਆ। ਅਸਰ ਕਿੱਦਾਂ ਪਹੁੰਚਦਾ? 1400 ਦੇ ਕਰੀਬ ਇਹਨਾਂ ਦੇ ਮੁਲਾਜ਼ਮ, ਨੈਸ਼ਨਲ ਨਿਊਕਲੀਅਰ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਜਿਹਨੂੰ NNSA ਕਹਿੰਦੇ ਆ, ਉਹਨਾਂ ਨੂੰ ਫਰਲੋ ਦੇ ਉੱਤੇ ਭੇਜ ਦਿੱਤਾ ਗਿਆ। ਮਤਲਬ ਟੈਂਪਰੇਰੀ ਉਹਨਾਂ ਨੂੰ ਵਕਤੀ ਤੌਰ ਦੇ ਉੱਤੇ ਘਰਾਂ ਦੇ ਵਿੱਚ ਭੇਜ ਦਿੱਤਾ ਕਿ ਤੁਸੀਂ ਘਰ ਜਾਓ, ਤੁਹਾਨੂੰ ਤਨਖਾਹ ਨਹੀਂ ਮਿਲਣੀ। ਇੱਕ ਹੁੰਦਾ ਲੇ ਆਫ, ਲੇ ਆਫ ਹੁੰਦਾ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਇੱਕ ਹੁੰਦਾ ਬੰਦਾ ਜਿਹੜਾ ਉਹਨੂੰ ਅਨਐਮਪਲੋਇਮੈਂਟ ਕਿਸੇ ਨਾ ਕਿਸੇ ਤਰ੍ਹਾਂ ਫਿਰ ਉਸ ਰੂਪ ਦੇ ਵਿੱਚ ਮਿਲਦੀ ਰਹਿੰਦੀ। ਇੱਥੇ ਹੁੰਦਾ ਕਿ ਉਹਨਾਂ ਨੂੰ ਘਰ ਭੇਜ ਦਿੱਤਾ ਜਾਂਦਾ, ਮਿਲਣਾ ਤੁਹਾਨੂੰ ਪੈਸਾ ਕੋਈ ਨਹੀਂ ਹੈ। ਹੁਣ ਉੱਥੇ ਸਟਾਫ ਲਿਮਟਿਡ ਆ, ਸਿਰਫ 400 ਵਰਕਰ ਇਸ ਵੇਲੇ ਆਪਣੇ ਕੰਮ ਦੇ ਉੱਤੇ ਆ, ਕਿਉਂਕਿ ਨਿਊਕਲੀਅਰ ਵੈਪਨ ਬਹੁਤ ਸੰਵੇਦਨਸ਼ੀਲ ਮੁੱਦਾ ਆ, ਇਹਨੂੰ ਇੰਨੇ ਸੌਖੇ ਤਰ੍ਹਾਂ ਨਹੀਂ ਸਾਂਭਿਆ ਜਾ ਸਕਦਾ। ਸੋ ਹੁਣ ਉਹ ਉੱਥੇ ਨਿਊਕਲੀਅਰ ਵੈਪਨਸ ਨੂੰ ਦੇਖ ਰਹੇ ਆ ਵੀ ਉਹ ਸੇਫ ਰਹਿਣ ਜਾਂ ਸਿਕਿਉਰ ਰਹਿਣ। ਕੰਮ ਰੋਕ ਦਿੱਤਾ ਗਿਆ। NNSA ਦੀਆਂ ਫੈਸਿਲਿਟੀਆਂ ਜਿਹੜੀਆਂ ਇਹਨਾਂ ਨਿਊਕਲੀਅਰ ਵੈਪਨ ਨੂੰ ਮੇਨਟੇਨ ਕਰਦੀਆਂ ਸੀ ਜਾਂ ਸਾਰਾ ਕੁਝ ਕਰਦੀਆਂ ਸੀ, ਉਹਨਾਂ ਨੂੰ ਸੇਫ ਸ਼ਟ ਡਾਊਨ ਮੋਡ ਦੇ ਵਿੱਚ ਭੇਜ ਦਿੱਤਾ ਗਿਆ ਕਿ ਠੀਕ ਹੈ, ਤੁਹਾਨੂੰ ਅੱਗੇ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ, ਜਿੰਨਾ ਸਾਡੇ ਕੋਲ ਹੈਗਾ ਆ ਉਹਨੂੰ ਤੁਸੀਂ ਠੀਕ ਠਾਕ ਕਰੋ ਜਾਂ ਉਹਨੂੰ ਕਾਬੂ ਦੇ ਵਿੱਚ ਕਰੋ। ਅਫੀਸ਼ੀਅਲ ਇਹ ਕਹਿੰਦੇ ਆ ਕਿ ਕੋਈ ਹਜੇ ਜਿਹੜਾ ਇਮੀਡੀਏਟ ਨੈਸ਼ਨਲ ਸਿਕਿਉਰਿਟੀ ਡੇਂਜਰ ਹੈ ਨਹੀਂਗਾ, ਮਤਲਬ ਭਾਵੇਂ ਉਹਦੇ ਉੱਤੇ ਮੁਲਾਜ਼ਮ ਕੱਢ ਦਿੱਤੇ ਗਏ, ਪਰ ਇੱਦਾਂ ਨਹੀਂ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉੱਥੇ ਕੋਈ ਖਤਰਾ ਪੈਦਾ ਹੋ ਜਾਊਗਾ, ਪਰ ਉਹਦੇ ਉੱਤੇ ਅਸਰ ਬਹੁਤ ਪੈਣਾ। ਲੌਂਗ ਟਰਮ ਰਿਸਕ ਇਹ ਆ ਇਹਦੇ ਵਿੱਚ ਕਿ ਜਿਹੜੀ ਮੇਨਟੇਨੈਂਸ ਆ ਜਾਂ ਜਿਹੜੀ ਉਹ ਇਹ US nuclear weapons ਦੀ ਮਾਡਰਨਾਈਜੇਸ਼ਨ, ਉਹਦਾ ਆਧੁਨਿਕੀਕਰਨ ਕੀਤਾ ਜਾ ਰਿਹਾ, ਉਹਦੇ ਤੇ ਅਸਰ ਪੈ ਸਕਦਾ। ਸੋ ਸਿਚੁਏਸ਼ਨ ਸਾਰੀ ਦੀ ਸਾਰੀ ਪੋਲਿਟਿਕਸ ਦੇ ਉੱਤੇ ਖੜ੍ਹੀ ਆ ਤੇ ਇਹਦੇ ਉੱਤੇ ਹੁਣ ਕੀ ਕੀਤਾ ਜਾਂਦਾ ਤੇ ਇਹਦੇ ਵਿੱਚ ਕਿਸ ਮਾਮਲੇ ਦੇ ਵਿੱਚ ਗੱਲਬਾਤ ਅੱਗੇ ਸਾਹਮਣੇ ਆਉਂਦੀ ਹੈ, ਇਹ ਦੇਖੀ ਜਾਊਗੀ। ਅਗਲੀ ਗੱਲਬਾਤ ਦੋਸਤੋ, ਇੱਕ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਨੌਜਵਾਨ ਦੀ ਇੱਥੇ ਮੌਤ ਹੋਈ ਹੈ, ਹੱਤਿਆ ਕਰ ਦਿੱਤੀ ਗਈ ਹੈ ਵਾਸ਼ਿੰਗਟਨ ਦੇ ਵਿੱਚ। ਇੱਕ ਦੱਸਦੇ ਆ ਕਿ ਵੈਟਰਨ ਸੀਗਾ ਜਿਹੜਾ ਡਿਪਾਰਟਮੈਂਟਲ ਸਟੋਰ ਦੇ ਉੱਤੇ ਆਇਆ, ਉੱਥੇ ਆ ਕੇ ਉਹਨੇ ਮੌਕੇ ਤੇ ਫਾਇਰਿੰਗ ਕੀਤੀ, ਉਹਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਜਿਹੜੀ ਫਾਇਰਿੰਗ ਤੋਂ ਬਾਅਦ ਰਿਟਾਇਰਡ ਫੌਜੀ ਸੀ, ਇਹਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ। ਪੋਰਟਲੈਂਡ ਤੇ ਵਾਸ਼ਿੰਗਟਨ ਦੇ ਬਾਰਡਰ ਦੇ ਉੱਤੇ ਇੱਕ ਜਿਹੜਾ ਡਿਪਾਰਟਮੈਂਟਲ ਸਟੋਰ ਸੀ, ਉਹਦੇ ਵਿੱਚ ਪਤਾ ਲੱਗਿਆ। ਹਾਲਾਂਕਿ ਇਸ ਨੌਜਵਾਨ ਦੇ ਨਾਂ ਬਾਰੇ ਜਾਂ ਥਾਂ ਬਾਰੇ ਇੱਥੇ ਅਮਰੀਕਾ ਦੇ ਮੀਡੀਆ ਦੇ ਵਿੱਚ ਪੁਸ਼ਟੀ ਨਹੀਂ ਕੀਤੀ ਗਈ, ਪਰ ਕੁਝ ਖਬਰਾਂ ਜਿਹੜੀਆਂ ਭਾਰਤ ਤੋਂ ਆ ਰਹੀਆਂ, ਉਹਨਾਂ ਦੇ ਵਿੱਚੋਂ ਪਤਾ ਲੱਗ ਰਿਹਾ ਕਿ ਇਹਦੀ ਉਮਰ 35 ਸਾਲ ਤੇ ਪ੍ਰਦੀਪ ਸਿੰਘ ਇਹਦਾ ਨਾਂ ਸੀ, ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਹਥਲਾਣਾ ਪਿੰਡ ਦਾ ਇਹ ਰਹਿਣ ਵਾਲਾ ਸੀ। ਬਹੁਤ ਬਹੁਤ ਮੰਦਭਾਗੀਆਂ ਘਟਨਾਵਾਂ ਅਮਰੀਕਾ ਦੇ ਇਹਨਾਂ ਸਟੋਰਾਂ ਦੇ ਉੱਤੇ ਵਾਪਰਦੀਆਂ। ਕੋਈ ਨਾ ਕੋਈ ਵਿਅਕਤੀ ਥੋੜ੍ਹੇ ਜਿਹੇ ਪੈਸਿਆਂ ਦੇ ਲਈ ਗੋਲੀ ਮਾਰ ਕੇ ਬੰਦਿਆਂ ਨੂੰ ਮਾਰ ਜਾਂਦਾ ਹੈ। ਪਰਿਵਾਰ ਦੇ ਮੁਤਾਬਕ ਜਿਹੜਾ ਇਹ ਪ੍ਰਦੀਪ ਸੀਗਾ, 1.5 ਸਾਲ ਪਹਿਲਾਂ ਇੱਥੇ ਅਮਰੀਕਾ ਆਇਆ ਸੀ। ਆਇਆ ਵੀ ਬਹੁਤ ਔਖਾ ਸੀ, 8 ਮਹੀਨੇ ਨੂੰ ਇੱਥੇ ਪਹੁੰਚਣ ਦੇ ਵਿੱਚ ਲੱਗ ਗਏ। ਡਿਪਾਰਟਮੈਂਟਲ ਸਟੋਰ ਤੇ ਕੰਮ ਕਰਦਾ ਸੀ ਤੇ 3-4 ਦਿਨ ਪਹਿਲਾਂ ਹੀ ਇਹਨੇ ਆਪਣੇ ਘਰ ਜਿਹੜਾ ਉਹਨਾਂ ਨੂੰ ਫੋਨ ਕਰਕੇ ਦੱਸਿਆ ਸੀ ਵੀ ਮੇਰਾ ਕੰਮ ਕਾਰ ਠੀਕ ਚੱਲ ਰਿਹਾ, ਮੈਨੂੰ ਕੰਮ ਮਿਲ ਗਿਆ ਤੇ ਮੈਂ ਜਲਦੀ ਜਿਹੜਾ ਸਾਰਾ ਕਰਜ਼ਾ ਲਾਹ ਦੇਣਾ। ਇਹ ਪਰਿਵਾਰ ਦੀ ਕਹਿ ਲਓ ਇੱਕੋ ਇੱਕ ਸਹਾਰਾ ਸੀ, ਪਿਤਾ ਦੀ ਮੌਤ ਪਹਿਲਾਂ ਹੋ ਚੁੱਕੀ ਆ। ਸ਼ਨੀਵਾਰ ਸ਼ਾਮ ਨੂੰ ਜਿਹੜਾ ਪਤਾ ਲੱਗਿਆ ਕਿ ਇਹਦੀ ਹੱਤਿਆ ਹੋਈ ਹੈ। ਪਰਿਵਾਰ ਦਾ ਵਿੱਚ ਜਿਹੜਾ ਪਿੰਡ ਦੇ ਵਿੱਚ ਸਾਰੇ ਦੇ ਵਿੱਚ ਸੋਗ ਆ। ਸੋ ਇੱਥੇ ਕਾਰਨ ਇਹਦਾ ਹਜੇ ਤੱਕ ਪਤਾ ਨਹੀਂ ਲੱਗਾ, ਪੁਲਿਸ ਨੂੰ ਸਮਝ ਨਹੀਂ ਆਉਂਦੀ ਵੀ ਉਹਨੇ ਗੋਲੀ ਮਾਰੀ ਕਿਉਂ। ਇਹ ਜਿਹੜਾ ਔਰ ਇਹ ਕਰਜ਼ਾ ਚੱਕ ਕੇ ਆਇਆ ਸੀ, ਕਰਜ਼ਾ ਚੱਕ ਕੇ ਇੱਥੇ ਆਇਆ ਔਰ ਸਾਰੇ ਦਾ ਸਾਰਾ ਕਰਜ਼ਾ ਇਹਦੇ ਸਿਰ ਸੀ। ਘਰ ਦੇ ਵਿੱਚ ਇਹੀ ਕਮਾਉਣ ਵਾਲਾ ਸੀਗਾ ਤੇ ਉੱਥੇ ਆ ਕੇ 4 ਗੋਲੀਆਂ ਜਿਹੜੀਆਂ ਇੱਥੇ ਚੱਲੀਆਂ ਤੇ ਮੌਕੇ ਦੇ ਉੱਤੇ ਇਹਦੀ ਮੌਤ ਹੋ ਗਈ। ਉਹ ਤੋਂ ਬਾਅਦ ਉਹਨੇ ਆਪਣੇ ਇੱਥੇ ਮਤਲਬ ਗੋਲੀ ਰੱਖ ਕੇ ਆਪ ਵੀ ਜਿਹੜਾ ਬੰਦਾ ਮਾਰ ਰਿਹਾ ਸੀ ਉਹਨੂੰ ਮਾਰ ਲਿਆ। 8 ਭੈਣਾਂ ਦਾ ਇਕੱਲਾ ਭਰਾ ਸੀ ਤੇ 10 ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ। ਦੀਵਾਲੀ ਤੋਂ ਠੀਕ ਪਹਿਲਾਂ ਇਹ ਇੰਨੀ ਵੱਡੀ ਸਦਮੇ ਵਾਲੀ ਤੇ ਮਾੜੀ ਖਬਰ ਪਰਿਵਾਰ ਨੂੰ ਮਿਲੀ ਆ। ਹੁਣ ਇਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦੀ ਬਾਡੀ ਨੂੰ ਜਿੰਨੀ ਜਲਦੀ ਹੋ ਸਕਦਾ ਇਹਦੇ ਪਿੰਡ ਲਿਆਂਦਾ ਜਾਵੇ। ਕੁਛ ਰਿਪੋਰਟਾਂ ਦੱਸਦੀਆਂ ਕਿ 42 ਲੱਖ ਰੁਪਈਏ ਦਾ ਕਰਜ਼ਾ ਇਹਦੇ ਸਿਰ ਦੇ ਉੱਤੇ ਸੀਗਾ। ਸਾਰੇ ਪਿੰਡ ਦੇ ਵਿੱਚ ਸੋਗ ਆ। ਇਹ ਇੱਕ ਜਿਹੜੀ ਮੰਦਭਾਗੀ ਔਰ ਇਹ ਪਹਿਲੀ ਤੇ ਆਖਰੀ ਘਟਨਾ ਨਹੀਂ ਆ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਵਾਪਰਦੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।